ਮੋਹਾਲੀ ਦੇ ਸੋਲਾਂ ਸਕੂਲਾਂ ਨੂੰ ਜਿਹੜੇ ਕਿ ਬੰਬ ਨਾਲ ਉਡਾਉਣ ਦੀ ਧਮਕੀ ਮਿਲਦੀ ਹੈ ਤੇ ਉਸ ਤੋਂ ਬਾਅਦ ਕਹਿ ਸਕਦੇ ਹਾਂ ਪੁਲਿਸ ਤੇ ਵੱਖ-ਵੱਖ ਏਜੰਸੀਜ਼, ਜਿਹੜੀ ਸੁਰੱਖਿਆ ਏਜੰਸੀਜ਼ ਨੇ, ਹਰਕਤ ਵਿੱਚ ਆਉਂਦੀਆਂ ਨੇ। ਤੁਰੰਤ ਪ੍ਰਭਾਵ ਨਾਲ ਮੋਹਾਲੀ ਦੇ ਤਕਰੀਬਨ ਸੋਲਾਂ ਦੇ ਕਰੀਬ ਸਕੂਲਾਂ ਨੂੰ ਖਾਲੀ ਕਰਵਾ ਲਿਆ ਜਾਂਦਾ ਤੇ ਉਧਰ ਬੰਬ ਸਕੁਐਡ ਤੇ ਬੰਬ ਨਿਰੋਧਕ ਦਸਤਿਆਂ ਦੇ ਸਮੇਤ ਜਿਹੜੇ ਕਿ ਡੌਗ ਸਕੁਐਡ ਨੂੰ ਲੈ ਕੇ ਪੁਲਿਸ ਫੋਰਸਿਸ ਜਿਹੜੇ ਕਿ ਮੌਕੇ ਤੇ ਪਹੁੰਚਦੀਆਂ ਤੇ ਸਕੂਲ ਦੇ ਵਿੱਚ ਸਰਚ ਆਪਰੇਸ਼ਨ ਜਿਹੜਾ ਕਿ ਉਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਜਾਂਦਾ। ਫਿਲਹਾਲ ਦੀ ਘੜੀ ਐਸਐਸਪੀ ਮੋਹਾਲੀ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਕੱਲੇ ਮੋਹਾਲੀ ਦੇ ਸਕੂਲਾਂ ਨੂੰ ਹੀ ਨਹੀਂ, ਮੋਹਾਲੀ ਜ਼ਿਲ੍ਹੇ ਭਰ ਦੇ ਵਿੱਚ, ਕਹਿ ਸਕਦੇ ਹਾਂ ਪੂਰੇ ਜ਼ਿਲ੍ਹੇ ਦੇ ਵਿੱਚ ਸੋਲਾਂ ਸਕੂਲਾਂ ਨੂੰ ਜਿਹੜੇ ਕਿ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਸੀ। ਤਾਂ ਉਸ ਤੋਂ ਬਾਅਦ ਤੁਰੰਤ ਜਿਹੜੇ ਕਿ ਫੋਰਸਿਸ ਫਤਿਹਗੜ੍ਹ ਸਾਹਿਬ ਜਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੀ ਕਿ ਫੋਰਸਿਸ ਮੰਗਾਈਆਂ ਗਈਆਂ, ਪੁਲਿਸ ਹੈੱਡਕੁਆਰਟਰ ਤੋਂ ਫੋਰਸਿਸ ਮੰਗਾਈਆਂ ਗਈਆਂ ਤੇ ਲਗਾਤਾਰ ਸਰਚ ਆਪਰੇਸ਼ਨ ਚਲਾਏ ਗਏ। ਤਕਰੀਬਨ ਤਿੰਨ ਸੌ ਦੇ ਕਰੀਬ ਜਿਹੜੇ ਕਿ ਪੁਲਿਸ ਮੁਲਾਜ਼ਮ ਇਸ ਆਪਰੇਸ਼ਨ ਦੇ ਵਿੱਚ ਲਗਾਏ ਗਏ ਸਨ ਤਾਂ ਪੂਰੇ ਸਕੂਲਾਂ ਨੂੰ ਜਿਹੜਾ ਹੈਗਾ ਸਰਚ ਐਂਡ ਕਾਰਡਨ ਜਿਹੜਾ ਕਿ ਕਰਵਾਇਆ ਗਿਆ ਤੇ ਲਗਾਤਾਰ ਸਰਚ ਆਪਰੇਸ਼ਨ ਜਾਰੀ ਹੈ। ਤੇ ਜਿਸ ਫਿਲਹਾਲ ਦੀ ਘੜੀ ਕੋਈ ਵੀ ਅ, ਸੰਦਿਗਧ ਵਸਤੂ ਜਿਹੜੀ ਕਿ ਨਹੀਂ ਬ- ਬਰਾਮਦ ਨਹੀਂ ਹੋਈ ਤੇ ਲਗਾਤਾਰ ਫਿਰ ਵੀ ਉਸ ਦੇ ਬਾਵਜੂਦ ਵੀ ਕਹਿ ਸਕਦੇ ਕਿ ਲਗਾਤਾਰ ਜਿਹੜੀ ਅ, ਧਮਕੀਆਂ ਮਿਲਣ ਦੀ ਈ- ਧਮਕੀ ਈਮੇਲ ਰਾਹੀਂ ਜਿਹੜੀ ਕਿ ਧਮਕੀਆਂ ਮਿਲਣ ਦਾ ਸਿਲਸਿਲਾ ਬਦਸਤੂਰ ਜਾਰੀ ਹੈ। ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੀ, ਤਾਂ ਚੰਡੀਗੜ੍ਹ ਦੇ ਵਿੱਚ ਤੀਹ ਸਕੂਲਾਂ ਨੂੰ ਬੀਤੇ ਦਿਨੀ ਧਮਕੀ ਮਿਲੀ ਸੀ, ਤਾਂ ਉਸ ਤੋਂ ਬਾਅਦ ਪੰਜਾਬ ਦੇ ਜੁਡੀਸ਼ੀਅਲ ਕੰਪਲੈਕਸਿਸ ਨੂੰ ਬੰਬ ਨਾਲ ਉਡਾਉਣ ਦੀ ਈਮੇਲ ਰਾਹੀਂ ਜਿਹੜੀ ਕਿ ਧਮਕੀ ਮਿਲੀ ਸੀ ਤੇ ਲਗਾਤਾਰ ਉਸ ਦੇ ਉੱਪਰ ਜਿਹੜੇ ਕਿ ਸਰਚ ਆਪਰੇਸ਼ਨ ਜਿਹੜਾ ਕਿ ਅ, ਜਿਹੜੇ ਜਾਂਚ ਜਿਹੜੀ ਕਿ ਚੱਲਦੀ ਪਈ ਹੈ। ਤਾਂ ਲਗਾਤਾਰ ਹੁਣ ਇਸ ਮਾਮਲੇ ਨੂੰ ਲੈ ਕੇ ਵੀ ਜਿਹੜੀ ਕਿ ਅੱਜ ਜਿਹੜੇ ਮੋਹਾਲੀ ਦੇ ਸੋਲਾਂ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਤੇ ਉਸ ਨੂੰ ਲੈ ਕੇ ਪਹਿਲਾਂ ਜਾਂਚ ਔਰ ਜਿਹੜੀ ਕਿ ਜਾਂਚ ਜਿਹੜੀ ਕਾਰਵਾਈ ਜਿਹੜੀ ਕਿ ਕਾ- ਉਹ ਕੀਤੀ ਜਾਏਗੀ, ਤਾਂ ਉਸ ਤੋਂ ਬਾਅਦ ਸ- ਇੱਕ ਅਨਨੋਨ ਵਿਅਕਤੀ ਦੇ ਖਿਲਾਫ ਜਿਹੜੀ ਐਫ ਆਈ ਆਰ ਜਿਹੜੀ ਕਿ ਬ- ਜਿਹੜੀ ਬਣਦੀ ਧਾਰਾਵਾਂ ਹੇਠ ਜਿਹੜੀ ਕਿ ਐਫ ਆਈ ਆਰ ਦਰਜ ਕੀਤੀ ਜਾਏਗੀ। ਫਿਲਹਾਲ ਦੀ ਘੜੀ ਜਿਹੜੀ ਨਿਕਲ ਕੇ ਸਾਹਮਣੇ ਆਈ ਕਿ ਫੇਕ ਈਮੇਲ ਸੀ ਤੇ ਇਸ ਦੇ ਉੱਪਰ ਜਿਹੜਾ ਕਿ ਹੈਗਾ ਲਗਾਤਾਰ ਪੰਜਾਬ ਦੇ ਇੱਕ ਪੈਨਿਕ ਦਾ ਮਾਹੌਲ ਜਿਹੜਾ ਕ੍ਰੀਏਟ ਕਰਨ ਨੂੰ ਜਿਹੜੇ ਕਿ ਅਜਿਹੇ ਸ਼ਰਾਰਤੀ ਅਨਸਰਾਂ ਵੱਲੋਂ ਅਜਿਹੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਅਜਿਹੀਆਂ ਫਰਜ਼ੀ ਈਮੇਲਸ ਜਿਹੜੀਆਂ ਹੈਗੀਆਂ ਵਿਦੇਸ਼ਾਂ ਤੋਂ ਭੇਜੀਆਂ ਜਾ ਰਹੀਆਂ ਨੇ। ਫਿਲਹਾਲ ਦੀ ਘੜੀ ਕਿਸੇ ਵੀ ਏਜੰਸੀ ਜਾਂ ਆਰਗੇਨਾਈਜੇਸ਼ਨ ਵੱਲੋਂ ਇਸ ਥ੍ਰੈਟ ਦਾ ਜਿਹੜਾ ਕਿ ਜ਼ਿੰਮੇਵਾਰੀ ਨਹੀਂ ਲਈ ਗਈ ਹੈ। ਮੋਹਾਲੀ ਤੋਂ Manish Shanker.
ਅੱਜ ਸਵੇਰ ਤੋਂ ਤਕਰੀਬਨ ਸੋਲਾਂ ਟੋਟਲ ਸਕੂਲਸ ਹੈਗੇ ਆ ਜਿਨ੍ਹਾਂ ਨੂੰ ਜੀ ਥ੍ਰੈਟ ਕਾਲ ਆਈ ਸੀਗੀ, ਥ੍ਰੈਟ ਦੀ ਈਮੇਲ ਆਈ ਸੀ ਬੇਸਿਕਲੀ ਕਿ ਬੰਬ ਦੇ ਨਾਲ ਇਹਨਾਂ ਨੂੰ ਉਡਾ ਦਿੱਤਾ ਜਾਊਗਾ। ਤਾਂ ਉਹ ਉਦੋਂ ਤੋਂ ਹੀ ਸਵੇਰ ਤੋਂ ਜਿਹੜੀਆਂ ਪੁਲਿਸ ਪਾਰਟੀਆਂ ਹੈਗੀਆਂ ਸਾਡੀਆਂ ਲੱਗੀਆਂ ਹੋਈਆਂ ਸੀ, ਸਾਡੇ ਪੰਦਰਾਂ ਤੋਂ ਕਰੀਬ ਜੀਓਜ਼ ਔਰ ਤਕਰੀਬਨ ਤਿੰਨ ਸੌ ਮੁਲਾਜ਼ਮ ਇਸੇ ਚੀਜ਼ ਦੇ ਉੱਪਰ ਇਸ time cordon and search operation ਜਿੰਨੇ ਸਕੂਲਸ 'ਚ ਆਇਆ ਸੀਗਾ, ਉਹਨਾਂ ਨੂੰ ਇਵੈਕੂਏਟ ਕਰਾਉਣ ਤੋਂ ਬਾਅਦ ਅਸੀਂ ਚੈਕਿੰਗ ਕਰਵਾ ਰਹੇ ਹਾਂ ਜੀ। ਐਂਟੀ ਸੈਬੋਟੇਜ ਟੀਮ ਜਿਹੜੀਆਂ ਹੈਗੀਆਂ, ਜਿਹੜੀਆਂ ਡਿਸਟ੍ਰਿਕਟਸ ਦੀਆਂ ਸੀਗੀਆਂ ਉਹ ਵੀ, ਉਸ ਤੋਂ ਇਲਾਵਾ ਅਸੀਂ ਰੇਂਜ ਆਫਿਸ ਤੋਂ ਫਤਿਹਗੜ੍ਹ, ਰੋਪੜ ਤੇ ਚੰਡੀਗੜ੍ਹ ਹੈੱਡਕੁਆਟਰ ਨੂੰ ਵੀ ਰਿਕੁਐਸਟ ਕਰਕੇ ਜਿਹੜੀਆਂ ਹੈਗੀਆਂ ਹੋਰ ਐਂਟੀ ਸੈਬੋਟੇਜ ਟੀਮਸ ਵੀ ਲਈਆਂ ਤੇ ਉਸ ਤੋਂ ਇਲਾਵਾ ਬੰਬ ਡਿਸਪੋਜ਼ਲ ਸਕੁਆਡ ਜਿਹੜਾ ਹੈਗਾ ਉਹ ਵੀ ਆਪਣਾ ਔਨ ਅਲਰਟ ਸਿਟੀ ਦੇ ਵਿੱਚ ਮੌਜੂਦ ਹੈਗਾ ਤੇ ਅਲੱਗ-ਅਲੱਗ ਸਕੂਲਸ ਦੇ ਵਿੱਚ ਜਿੱਥੇ ਇੱਥੇ ਕਾਫੀ ਸਕੂਲਸ ਹੈਗੇ ਜਿਨ੍ਹਾਂ ਦੀ ਚੈਕਿੰਗ ਅਸੀਂ ਕੰਪਲੀਟ ਕਰ ਲਈ ਹੈਗੀ ਹੈ ਤੇ ਬਾਕੀਆਂ ਦੇ ਵਿੱਚ ਅਸੀਂ ਚੈਕਿੰਗ ਹਲੇ ਕੰਟੀਨਿਊ ਕਰ ਰਹੇ ਹਾਂ ਜੀ।
ਸਰ, ਸਕੂਲਾਂ ਨੂੰ ਛੁੱਟੀ ਕਰ ਦਿੱਤੀ ਹੈ ਸਾਰਿਆਂ ਨੂੰ?
ਜੀ ਬਿਲਕੁਲ, ਜਿਹੜੇ ਸਕੂਲਸ ਇਸ ਟਾਈਮ ਜਿਨ੍ਹਾਂ ਜਿਨ੍ਹਾਂ ਨੂੰ ਥ੍ਰੈਟ ਆਈ ਉਹਨਾਂ ਨੂੰ ਇਮੀਡੀਏਟਲੀ ਇਵੈਕੂਏਟ ਕਰ ਲਿਆ ਗਿਆ ਸੀਗਾ ਤੇ ਬਾਕੀ ਜਿਹੜੇ ਸਕੂਲਸ ਹੈਗੇ ਉਹਨਾਂ ਨੂੰ ਵੀ ਹਲੇ ਪ੍ਰੀਕਾਸ਼ਨਰੀ ਇਹ ਕਿਹਾ ਗਿਆ ਹੈਗਾ ਵੀ ਜੇ ਇਨ ਕੇਸ ਕੋਈ ਥ੍ਰੈਟ ਆ ਜਾਂਦੀ ਹੈ ਜਾਂ ਕੋਈ ਕਿਸੇ ਨੂੰ ਵਸਤੂ ਦਿਖਦੀ ਹੈ, ਕੁਝ ਹੁੰਦੀ ਹੈ, ਤਾਂ ਇਵੈਕੂਏਸ਼ਨ ਪਲਾਨ ਲਈ ਇੱਕ, ਅ, ਤਿਆਰ ਰਹਿਣ ਜੀ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ।
ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।